ਵਧੀਆ ਜੀ।
ਕਰੋ ਜੀ ਬੋਲ।
ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਜੀ ਦੀ ਹਦਾਇਤਾਂ ਅਨੁਸਾਰ ਅ, ਸ਼੍ਰੀ ਹਰਪ੍ਰੀਤ ਸਿੰਘ ਮੰਡੇਰ ਡੀਸੀਪੀ ਡੀ ਸਾਹਿਬ ਅਤੇ ਸ਼੍ਰੀ ਵਿਸ਼ਾਲਜੀਤ ਸਿੰਘ ਏਡੀਸੀਪੀ ਸਿਟੀ ਵਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮੁੱਖ ਅਫਸਰ ਥਾਣਾ ਗੇਟ ਹਕੀਮਾਂ ਵੱਲੋਂ ਅਤੇ ਉਹਨਾਂ ਦੀ ਟੀਮ, ਜਿਸ ਵਿੱਚ ਸਬ ਇੰਸਪੈਕਟਰ ਬਲਵਿੰਦਰ ਸਿੰਘ ਇੰਚਾਰਜ ਚੌਕੀ ਅੰਨਗੜ ਹਨ, ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਗਿਆ ਹੈ। ਇਹਨਾਂ ਨੇ ਮਿਤੀ ਉੱਨੀ ਨੌ ਦੋ ਹਜ਼ਾਰ ਚੌਵੀ ਨੂੰ ਚਾਰ ਦੋਸ਼ੀਆਂ ਨੂੰ ਦੌਰਾਨ ਨਾਕਾਬੰਦੀ ਰਾਉਂਡ ਅਪ ਕੀਤਾ ਸੀ, ਜਿਨ੍ਹਾਂ ਪਾਸੋਂ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚੋਂ ਸਨੈਚ ਕੀਤੇ ਗਏ ਦਸ ਮੋਬਾਈਲ ਅ, ਬਰਾਮਦ ਕੀਤੇ ਗਏ ਸਨ ਤੇ ਜਿਨ੍ਹਾਂ ਨੂੰ ਦੌਰਾਨ ਰਿਮਾਂਡ ਹੋਰ ਪੁੱਛਗਿੱਛ ਕੀਤੀ ਗਈ, ਉਹਨਾਂ ਦੇ ਵਿੱਚ ਤਿੰਨ ਐਕਟਿਵਾ ਚੋਰੀਸ਼ੁਦਾ ਅਤੇ ਤਿੰਨ ਮੋਟਰਸਾਈਕਲ ਚੋਰੀਸ਼ੁਦਾ ਹੋਰ ਬਰਾਮਦ ਹੋਏ ਹਨ, ਜੋ ਇਹਨਾਂ ਨੂੰ ਦੋ ਦਿਨ ਦਾ ਹੋਰ ਰਿਮਾਂਡ ਲਿਆ ਗਿਆ ਹੈ, ਜੋ ਦੌਰਾਨ ਰਿਮਾਂਡ ਹੋਰ ਪੁੱਛਗਿੱਛ ਕੀਤੀ ਜਾ ਸਕ ਜਾਵੇਗੀ ਅਤੇ ਹੋਰ ਵੀ ਬਰਾਮਦਗੀ ਹੋਣ ਦੀ ਆਸ ਹੈ।
ਸਰ, ਇਹ ਕਿੱਥੋਂ ਇਹ ਕੀਤੇ ਸੀਗੇ ਇਹਨਾਂ ਨੇ, ਪਤਾ ਲੱਗਾ?
ਇਹ ਐਕਟਿਵਾ ਸ਼ਹਿਰ ਦੇ ਵੱਖ-ਵੱਖ ਜਿੱਥੋਂ ਅਹ, ਇਲਾਕੇ ਤੋਂ ਕੀਤੇ ਗਏ ਹਨ। ਕੋਈ ਅੰਦਰੂਨੀ ਸ਼ਹਿਰ ਚੋਂ ਕੀਤਾ ਗਿਆ, ਕੋਈ ਅਹ, ਕੋਈ ਅਹ, ਬਾਹਰਲੇ ਸ਼ਹਿਰ ਚੋਂ ਕੀਤੇ ਨੇ।
ਸਰ, ਸਟੈਂਡਾਂ ਨੂੰ ਨਿਸ਼ਾਨਾ ਬਣਾਉਂਦੇ ਸੀ ਜਾਂ ਗਲੀ ਦੇ ਮਤਲਬ?
ਮੋਸਟਲੀ ਜਿਹੜੇ ਬਾਰ-ਬਾਰ ਮੋਟਰਸਾਈਕਲ ਸੜਕਾਂ ਤੇ ਲੱਗੇ ਤੇ ਗਲੀਆਂ ਦੇ ਬਾਹਰ ਲੱਗੇ, ਉਹਨਾਂ ਨੂੰ ਅਹ, ਨਿਸ਼ਾਨਾ ਬਣਾਉਂਦੇ।
ਬੈਕਗ੍ਰਾਉਂਡ ਕੀ ਬੈਕ
ਬੈਕਗ੍ਰਾਉਂਡ ਇਹਨਾਂ ਦੀ ਦੋ ਵਿਅਕਤੀਆਂ ਦੇ ਵਿੱਚੋਂ ਕ੍ਰਿਮੀਨਲ ਬੈਕਗ੍ਰਾਉਂਡ ਹੈ, ਇਹਨਾਂ ਦੇ ਦੋ ਮੁਕੱਦਮੇ ਦਰਜ ਹਨ। ਬਾਕੀ ਦੋਨੋਂ ਦੇ ਪਹਿਲਾਂ ਪਹਿਲਾਂ ਇਹ ਪਹਿਲਾ ਮੁਕੱਦਮਾ ਹੈ।
ਤੇ ਕਿਹੜਾ ਮੋਟਰਸਾਈਕਲ ਪਹਿਲੇ ਦਿਨ ਰਿਕਵਰ ਕੀਤਾ ਸੀਗਾ, ਉਹ ਚੋਰੀ ਦਾ ਸੀਗਾ ਕਿ ਉਹ ਇਹਨਾਂ ਦਾ ਸੀ?
ਉਹ ਵੀ ਚੋਰੀ ਸ਼ੁਦਾ ਸੀ।
ਠੀਕ ਹੈ।